Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦੇਖੋ, ਆਪ ਜੀ ਨੂੰ ਦਿਖਾ ਰਹੇ ਹਾਂ ਦਿਨ ਸ਼ਨੀਵਾਰ ਦੀਆਂ ਤਸਵੀਰਾਂ, ਜੋ ਕਿ ਕੱਲ੍ਹ ਸ਼ੁੱਕਰਵਾਰ ਨੂੰ ਸ਼ਾਮ ਨੂੰ ਜੋ ਹਨੇਰੀ ਤੂਫਾਨ ਮੀਂਹ ਆਇਆ ਸੀ, ਸ਼ਾਮ ਨੂੰ 5 ਵਜੇ ਤੋਂ ਬਾਅਦ ਲਾਈਟ ਗਈ ਹੋਈ ਹੈ। ਅੱਜ ਸ਼ੁੱਕਰਵਾਰ ਸ਼ਾਮ ਦੇ 3:30 ਵੱਜ ਚੁੱਕੇ ਹਨ, ਲੇਕਿਨ ਲਾਈਟ ਨਹੀਂ ਆਈ। ਕਹਿਣ ਨੂੰ ਤਾਂ ਬਿਜਲੀ ਵਾਲੇ ਸਾਰੇ ਸਵੇਰ ਦੇ ਭੱਜੇ ਨੱਠ ਰਹੇ ਹਨ, ਕੋਈ ਸੋਟੀਆਂ ਲੈ ਕੇ ਜਾ ਰਿਹਾ, ਕੋਈ ਪੌੜੀਆਂ ਲੈ ਕੇ ਜਾ ਰਿਹਾ ਹੈ, ਪਰ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਨੁਕਸ ਹੈ ਇਹਨਾਂ ਦਾ, ਉੱਥੇ ਤੱਕ ਇਹਨਾਂ ਦੀ ਗੌਰ ਹੀ ਨਹੀਂ ਗਈ ਕਿ ਕਿਹੜਾ ਫਾਲਟ ਕੱਢ ਰਹੇ ਹਨ, ਕੀ ਇਹ ਸਾਬਤ ਕਰਨਾ ਚਾਹੁੰਦੇ ਹਨ। ਕਿਉਂਕਿ ਲੋਕ ਇੱਥੇ ਦੇ ਵਾਸੀ ਇੰਨੇ ਪਰੇਸ਼ਾਨ ਹੋ ਚੁੱਕੇ ਹਨ ਕਿ ਪਾਣੀ ਕੰਨੀਓਂ ਵੀ ਤੰਗ ਆ ਗਏ ਹਨ, ਪਾਣੀ ਪੀਣ ਕੰਨੀਓਂ ਵੀ, ਕਿਉਂਕਿ ਇਹ ਸਵੇਰ ਕੱਲ੍ਹ ਦੀ 5 ਵਜੇ ਦੀ ਲਾਈਟ ਗਈ ਹੋਈ ਕਾਰਨ ਪਾਣੀ ਤੋਂ ਵੀ ਔਖੇ ਹੋ ਗਏ ਹਨ ਇੱਥੇ ਨਾਭਾ ਵਾਸੀ, ਪਿੰਡ ਵਾਸੀ, ਜੋ ਕਿ ਦਿਖਾਉਂਦੇ ਹਾਂ ਤੁਹਾਨੂੰ ਕਿ ਫਾਲਟ ਕਿੱਥੇ ਆ, ਆਓ ਚੱਲੀਏ। ਹੁਣ ਆ ਤੁਹਾਨੂੰ ਦਿਖਾਉਂਦੇ ਆ ਕਿ ਦੇਖੋ ਫਾਲਟ ਕਿੱਥੇ ਆ, ਕਿੱਡੀ ਬੜੀ ਇਹ ਗਲਤੀ ਹੈ ਬਿਜਲੀ ਬੋਰਡ ਦੀ, ਜੋ ਕਿ ਕੱਲ੍ਹ ਸ਼ਾਮ 5 ਵਜੇ ਤੋਂ ਬਾਅਦ 50 ਗੇੜੇ ਤਾਂ ਇਹ ਜ਼ਰੂਰ ਕੱਟ ਗਏ ਹਨ ਲੰਘਦੇ ਵੜਦੇ, ਲੇਕਿਨ ਆਹ ਨੁਕਸ ਨਹੀਂ ਇਹਨਾਂ ਨੂੰ ਦਿਖਿਆ। ਦੇਖੋ, ਆਹ ਇੱਕ ਜੰਪਰ ਹੈ, ਘੁੱਗੀ ਹੈ, ਜੋ ਕਿ ਇਹ ਆਪਣੀ ਜਗ੍ਹਾ ਤੋਂ ਨਿਕਲ ਕੇ ਬਾਹਰ ਹੋਈ ਹੋਈ ਹੈ। ਦਿਖਾਉਂਦੇ ਹਾਂ ਤੁਹਾਨੂੰ ਜ਼ੂਮ ਕਰਕੇ। ਦੇਖ ਸਕਦੇ ਹੋ ਤੁਸੀਂ ਕਿ ਆਹ ਦੇਖੋ, ਨਾਲ ਹੀ ਬਿਲਕੁਲ ਟੱਚ ਹੋਣ ਦੇ ਕਰੀਬ ਹੈ, ਜੋ ਕਿ ਬਾਰ-ਬਾਰ ਫਾਲਟ ਪੈ ਰਿਹਾ। ਘੁੱਗੀ ਦੇਖੋ, ਆਹ ਕਿੱਲੇ ਤੋਂ ਬਾਹਰ ਨਿਕਲੇ, ਦੇਖੋ ਆਹ ਸਾਰੀ ਘੁੱਗੀ, ਆਹ ਘੁੱਗੀ ਹੈ, ਨਾਲ ਤਿੰਨ ਘੁੱਗੀਆਂ ਹਨ। ਜਿਹੜੀ ਵਿੱਚ ਵਾਲੀ ਘੁੱਗੀ ਹੈ, ਦੇਖੋ ਆਹ ਕਿੱਲੇ ਤੋਂ ਬਾਹਰ ਨਿਕਲ ਕੇ ਬਿਲਕੁਲ ਤਾਰਾਂ ਨਾਲ ਅਟੈਚ ਹੋਣ ਦੀ ਕਗਾਰ ਵਿੱਚ ਹੈ। ਹਵਾ ਤੇਜ਼ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਬਾਰ-ਬਾਰ ਫਾਲਟ ਪੈਣ ਦਾ ਕਾਰਨ ਕੀ ਹੈ। ਦਿਖਾ ਰਹੇ ਹਾਂ ਤੁਹਾਨੂੰ ਤਾਜ਼ੀਆਂ ਤਸਵੀਰਾਂ, ਇਹ ਰਾਧਾ ਸਵਾਮੀ ਸਤਸੰਗ ਚੌਂਕ ਦੇ ਬਿਲਕੁਲ ਦੀਆਂ ਤਸਵੀਰਾਂ ਬਾਈਪਾਸ ਦੀਆਂ ਹਨ ਕਿ ਪਹਿਲਾਂ ਵੀ ਇਹ ਇੱਕ ਦਿਖਾਇਆ ਸੀ ਕੁਝ ਚਿਰ ਪਹਿਲਾਂ, ਕਈ ਮਹੀਨੇ ਪਹਿਲਾਂ, ਕਿ ਕਿੱਡੀ ਬੜੀ ਦੁਰਘਟਨਾ ਹੋ ਸਕਦੀ ਸੀ, ਲੋਕਾਂ ਦੇ ਸਮਾਨ ਕਿਸ ਤਰ੍ਹਾਂ ਫੁੱਕ ਜਾਂਦੇ ਹਨ, ਪਰ ਪ੍ਰਸ਼ਾਸਨ ਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ ਹੈ ਲੋਕਾਂ ਦੀ ਨੁਕਸਾਨ ਦੀ। ਦੇਖ ਸਕਦੇ ਹੋ ਕਿ ਆਹ ਮੌਕੇ ਦੇ ਹਾਲਾਤ ਨੇ ਨਾਭੇ ਦੇ, ਜੋ ਹਾਲਾਤ ਦਿਖਾ ਰਹੇ ਹਾਂ। ਬਿਜਲੀ ਕੱਲ੍ਹ 5 ਵਜੇ ਤੋਂ ਗਾਇਬ ਹੈ, ਲੋਕਾਂ ਵਿੱਚ ਹਾਹਾਕਾਰ ਮੱਚੀ ਹੋਈ ਹੈ, ਲੇਕਿਨ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਹਾ ਹੂ ਕਰਦੇ ਫਿਰ ਰਹੇ ਹਨ, ਲੇਕਿਨ ਲਾਈਟ 4 ਵਜੇ ਨੂੰ ਹਜੇ ਤੱਕ ਨਹੀਂ ਆਈ। ਸੋ ਦੇਖ ਸਕਦੇ ਹੋ, ਇੰਨਾ ਕਹਿੰਦੇ ਹੋਏ ਅਸੀਂ ਧੰਨਵਾਦ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਜਾਂ ਸੁੱਤੇ ਪਏ ਪ੍ਰਸ਼ਾਸਨ ਨੂੰ ਕਿ ਆਹ ਦੇਖੋ ਤੁਸੀਂ ਆਪਣਾ ਨੁਕਸ, ਜੋ ਕਿ ਹਰ ਟਾਈਮ ਇਸ ਏਰੀਏ ਦੇ ਵਿੱਚ ਸਭ ਤੋਂ ਵੱਧ ਨੁਕਸ ਪੈਂਦਾ ਹੈ। ਕਈ ਸਾਲਾਂ ਤੋਂ ਇਹ ਲੋਕ ਵਾਸੀ ਇੱਥੋਂ ਦੇ ਦੱਸ ਰਹੇ ਹਨ ਕਿ ਚਾਹੇ ਕੁਛ ਵੀ ਹੋ ਜਾਵੇ, ਲਾਈਟ ਪਹਿਲਾਂ ਸਾਡੀ ਭੱਜਦੀ ਹੈ ਔਰ ਕਈ ਕਈ ਘੰਟੇ ਲਾਈਟ ਨਹੀਂ ਆਉਂਦੀ। ਇਹ ਜਦ ਵੀ ਇਹਨਾਂ ਤੋਂ ਪੁੱਛਿਆ ਜਾਂਦਾ ਹੈ, ਇਹ ਨੁਕਸ ਕੱਢਦੇ ਹੀ ਫਿਰੀ ਜਾਂਦੇ ਹਨ, ਲੇਕਿਨ ਜੋ ਅਸਲੀ ਨੁਕਸ ਹੈ ਦਿਖਾ ਰਹੇ ਹਾਂ ਤੁਹਾਨੂੰ, ਇਸ ਤਰ੍ਹਾਂ ਇਹਨਾਂ ਦੇ ਕੋਈ ਧਿਆਨ ਨਹੀਂ ਜਾਂਦਾ ਹੈ। ਸੋ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਆ ਕੇ ਆਪਣਾ ਨੁਕਸ ਕੱਢ ਕੇ ਲੋਕਾਂ ਨੂੰ ਰਾਹਤ ਦਿਓ, ਤਾਂ ਕਿ ਕੱਲ੍ਹ ਦੇ ਭੁੱਖੇ ਪਿਆਸੇ ਵਿਚਾਰੇ ਬੈਠੇ ਹਨ। ਤੁਹਾਨੂੰ ਤਾਂ ਕੋਈ ਪਰਵਾਹ ਨਹੀਂ ਹੈ, ਲੇਕਿਨ ਇਹਨਾਂ ਦੇ ਦੇਖ, ਲੋਕਾਂ ਵਾਸੀਆਂ ਤੇ ਦੇਖ ਕੇ ਬਹੁਤ ਤਰਸ ਆਉਂਦਾ ਹੈ।
ਦੇਖੋ, ਮੇਨ ਬਾਈਪਾਸ ਰੋਡ ਦੇ ਉੱਪਰ ਪੈਂਦੇ ਹੈ ਜੋ ਕਿ ਇਹ ਪਿੱਲਰ ਆ, ਕੋਈ ਵੀ ਦੁਰਘਟਨਾ ਵਾਪਰ ਸਕਦੀ ਹੈ। ਮੇਨ ਰੋਡ ਹੈ, ਇਸ ਤੋਂ ਵੀ ਜੋ ਪ੍ਰਸ਼ਾਸਨ ਮਹਿਕਮਾ ਹੈ ਸਬਕ ਨਹੀਂ ਲੈ ਰਿਹਾ ਹੈ।
ਜਮੀ ਨਾਲ ਵਾਂਗ।
ਸੋ ਧੰਨਵਾਦ ਜੀ।